ਨੌਂ ਫੀਸਦੀ ਵੀਹ ਸੌ ਉੱਨੀ ਚ ਖੜਾ ਸੀ, ਉਹ ਵੀਹ ਤੋਂ ਬਾਈ ਫੀਸਦੀ ਤੇ ਜਾਂਦਾ ਦਿਖਾਈ ਦੇ ਰਿਹਾ ਹੈ। ਕਹਿਣ ਦਾ ਭਾਵ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵਿੱਚੋਂ, ਜਿਸ ਦਾ ਐਗਜ਼ਿਟ ਪੋਲ ਗਰਾਊਂਡ ਦੀ ਰਿਪੋਰਟ ਦੇ ਮੁਤਾਬਕ, ਜਿਵੇਂ ਅਸੀਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਇੱਕ ਸੀਟ ਆ ਜਿਹੜੀ ਹਾਲ ਦੀ ਘੜੀ ਦਿਖਾਈ ਦੇ ਰਹੀ ਹੈ, ਭਾਜਪਾ ਨੂੰ ਵੀ ਇੱਕ ਸੀਟ ਆ ਸਕਦੀ ਹੈ ਤੇਰਾਂ ਲੋਕ ਸਭਾ ਹਲਕਿਆਂ ਚੋਂ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇੱਕ ਸੀਟ ਆ ਜਿਹੜੀ ਉਹ ਆ ਸਕਦੀ ਹੈ। ਤਾਂ ਫਿਰ ਇਸ ਦਾ ਮਤਲਬ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸੀਟ ਆਉਂਦੀ ਹੈ ਤੇ ਭਾਜਪਾ ਦੀ ਆਉਂਦੀ ਹੈ, ਤੇ ਤਾਂ ਵੀ ਭਾਜਪਾ ਦਾ ਪਲੜਾ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਪੰਜਾਬ ਦੇ ਅੰਦਰ ਆਗਾਮੀ ਚੋਣਾਂ ਦੇ ਵਿੱਚ ਜਾਂ ਵਿਧਾਨ ਸਭਾ ਦੀਆਂ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਆਉਣੀਆਂ, ਉਦੋਂ ਭਾਰੀ ਹੋ ਸਕਦਾ। ਜਿਹੜੀ ਭਾਜਪਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ ਕਰਕੇ ਤੇਈ ਕੁ ਸੀਟਾਂ ਤੇ ਚੋਣ ਲੜਦੀ ਰਹੀ ਹੈ, ਤਾਂ ਉਹਨਾਂ ਦਾ ਇਸ ਵੋਟ ਬੈਂਕ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਕਿ ਉਹ ਕਾਫੀ ਅੱਗੇ ਲੰਘ ਜਾਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਯਸ਼ਵੰਤ ਦੇਸ਼ਮੁਖ ਦਾ ਕਹਿਣਾ ਹੈ ਕਿ ਬਠਿੰਡਾ ਤੋਂ ਇਲਾਵਾ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦਿਖਾਈ ਨਹੀਂ ਦੇ ਰਿਹਾ, ਜਾਂ ਕਹਿ ਲਈਏ ਕਿ ਸੁਖਦ ਖਬਰ ਆਉਣੀ ਉੱਥੋਂ ਬਣ ਨਹੀਂ ਰਹੀ। ਬਹੁਤ ਸਾਰੇ ਲੋਕਾਂ ਨਾਲ ਉਹਨਾਂ ਦਾ ਕਹਿਣਾ ਸੀ ਕਿ ਸੰਪਰਕ ਹੋਇਆ, ਪਰ ਬਠਿੰਡੇ ਨੂੰ ਛੱਡ ਕੇ ਕਿਤੇ ਵੀ ਜਿਹੜੀ ਤਕੜੀ ਫਸਵੀਂ ਟੱਕਰ ਦਿਖਾਈ ਨਹੀਂ ਦਿੰਦੀ। ਹਾਲਾਂਕਿ ਜਿਹੜਾ ਅਸੀਂ ਗਰਾਊਂਡ ਰਿਪੋਰਟ ਕੀਤਾ, ਉਸ ਦੇ ਵਿੱਚ ਇੱਕ ਗੱਲ ਇੱਥੇ ਐਡ ਜ਼ਰੂਰ ਕਰਨੀ ਚਾਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਫਿਰੋਜ਼ਪੁਰ ਦੇ ਵਿੱਚ ਨਰਦੇਵ ਸਿੰਘ ਬੌਬੀ ਮਾਨ ਟੱਕਰ ਦਿੰਦੇ ਦਿਖਾਈ ਦੇ ਰਹੇ ਨੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਜਿਹੜੇ ਅੰਮ੍ਰਿਤਸਰ ਤੋਂ, ਉਹਨਾਂ ਦਾ ਵੀ ਵੋਟ ਬੈਂਕ ਘਟਾ ਕੇ ਨਹੀਂ ਦੇਖਿਆ ਜਾ ਸਕਦਾ, ਕਈਆਂ ਦੇ ਸਮੀਕਰਨ ਨੂੰ ਵੀ ਵਿਗਾੜ ਸਕਦੇ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਬੇਸ਼ੱਕ ਉਹ ਹੁਣ ਤੱਕ ਦੇ ਜਿਹੜੇ ਵਿਸ਼ਲੇਸ਼ਣਾਂ ਦੇ ਵਿੱਚ ਜਿੱਤ ਦੇ ਦਾਅਵੇਦਾਰਾਂ ਨੂੰ ਉਹਨੂੰ ਘਟਾ ਕੇ ਦੇਖਿਆ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈਆਂ ਦੇ ਸਮੀਕਰਨ ਵਿਗਾੜ ਸਕਦਾ ਹੈ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਚਰਚਾ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਨਾ ਹੋਈ ਹੋਵੇ, ਪਰ ਪੁਰਾਣਾ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਦਾ ਵੋਟ ਬੈਂਕ ਹਾਲੇ ਵੀ ਬੋਲਦਾ ਹੈ। ਇਸ ਕਰਕੇ ਕੋਈ ਕਿਸ ਕੋਈ ਨਹੀਂ ਕਿਹਾ ਜਾ ਸਕਦਾ ਕਿ ਕਿਸ ਦਾ ਪਲੜਾ ਭਾਰੀ ਹੋਵੇਗਾ। ਪਰ ਯਸ਼ਵੰਤ ਦੇਸ਼ਮੁਖ ਸੀ ਵੋਟਰ ਦੇ ਜਿਹੜੇ ਫਾਊਂਡਰ ਨੇ, ਉਹਨਾਂ ਦਾ ਕਹਿਣਾ ਹੈ ਕਿ ਬਹੁਤੀਆਂ ਸੀਟਾਂ ਦੇ ਉੱਤੇ ਚਾਰ ਕੋਣਾ ਜਿਹੜਾ ਮੁਕਾਬਲਾ ਦੇਖਿਆ ਗਿਆ, ਜਿਸ ਦੇ ਕਰਕੇ ਇਹ ਲੱਗਦਾ ਹੈ ਕਿ ਉੱਥੇ ਕੁਝ ਵੀ ਹੋ ਸਕਦਾ, ਨਤੀਜੇ ਕੁਝ ਵੀ ਆ ਸਕਦੇ ਨੇ। ਜਿੱਥੋਂ ਤੱਕ ਰਹੀ ਗੱਲ, ਜੇਕਰ ਇੰਡੀਆ ਗੱਠਜੋੜ ਆਮ ਆਦਮੀ ਪਾਰਟੀ ਪਲੱਸ ਕਾਂਗਰਸ ਜੇਕਰ ਗਿਆਰਾਂ ਸੀਟਾਂ ਲੈ ਕੇ ਜਾ ਰਿਹਾ, ਤਾਂ ਫਿਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਆਜ਼ਾਦ ਉਮੀਦਵਾਰ ਉਹ ਕਿੱਥੇ ਖੜੇ ਦਿਖਾਈ ਦਿੰਦੇ ਨੇ? ਕੀ ਉਹ ਜਿੱਤ ਦੇ ਦਾਅਵੇਦਾਰਾਂ ਚੋਂ ਨਹੀਂ? ਹਾਲਾਂਕਿ ਗਰਾਊਂਡ ਦੇ ਉੱਤੇ ਇੱਕ ਗੱਲ, ਇੱਕ ਹਵਾ ਪਿਛਲੇ ਦਸ ਦਿਨਾਂ ਤੋਂ ਜ਼ਰੂਰ ਵਗੀ ਸੀ ਵੋਟਾਂ ਪੈਣ ਤੋਂ ਪਹਿਲਾਂ, ਜਿਸ ਦੇ ਕਰਕੇ ਸਰਬਜੀਤ ਸਿੰਘ ਖਾਲਸਾ ਨੇ ਵੀ ਕਈਆਂ ਦੀ ਨੀਂਦ ਉਡਾ ਦਿੱਤੀ ਸੀ, ਖਾਸ ਕਰਕੇ ਉਹਨਾਂ ਉਮੀਦਵਾਰਾਂ ਦੀ ਜਿਹੜੇ ਹਲਕਾ ਫਰੀਦਕੋਟ ਦੇ ਵਿੱਚ ਚੋਣ ਲੜ ਰਹੇ ਨੇ, ਚੋਣ ਮੈਦਾਨ 'ਚ ਨੇ। ਕਰਮਜੀਤ ਅਨਮੋਲ ਹੋਣ, ਬੀਬੀ ਅਮਰਜੀਤ ਕੌਰ ਸਾਹੋਕੇ ਹੋਣ, ਰਜਿੰਦਰ ਸਿੰਘ ਧਰਮਕੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣ ਜਾਂ ਹੰਸਰਾਜ ਹੰਸ ਹੋਣ। ਤਾਂ ਇਸ ਤੋਂ ਇਲਾਵਾ ਫਿਰ Amritpal Singh ਦੀ ਗੱਲ ਕਰੀਏ ਖਡੂਰ ਸਾਹਿਬ ਦੀ, ਜੇਕਰ ਇੰਡੀਆ ਗੱਠਜੋੜ ਗਿਆਰਾਂ ਸੀਟਾਂ ਲੈ ਕੇ ਜਾ ਰਿਹਾ ਤਾਂ ਫਿਰ ਪਿੱਛੇ ਸੀਟਾਂ ਹੀ ਦੋ ਬਚਦੀਆਂ ਨੇ। ਕੀ ਉਹਨਾਂ ਦੋਵਾਂ ਦੇ ਵਿੱਚੋਂ ਭਾਜਪਾ ਨੂੰ ਨਹੀਂ ਆ ਰਹੀ ਸੀਟ? ਇੱਕ Amritpal Singh ਦੇ ਹਿੱਸੇ ਜਾਂ ਸਰਬਜੀਤ ਸਿੰਘ ਖਾਲਸਾ ਦੇ ਹਿੱਸੇ ਸੀਟ ਆਵੇਗੀ, ਤੇ ਇੱਕ ਜਿਹੜੀ ਸੀਟ ਬਚਦੀ ਹੈ, ਕੀ ਉਹਨਾਂ ਦੇ ਵਿੱਚੋਂ ਉਹ ਬਠਿੰਡੇ ਦੇ ਵਿੱਚੋਂ ਬੀਬੀ ਹਰਸਿਮਰਤ ਕੌਰ ਬਾਦਲ ਜਿੱਤ ਰਹੇ ਨੇ? ਤਾਂ ਸਾਰਾ ਜਿਹੜਾ ਗਣਿਤ ਹੈ ਉਹ ਕਿਤੇ ਨਾ ਕਿਤੇ ਬਣਦਾ ਜਿਹੜਾ ਉਲਝਦਾ ਨਜ਼ਰ ਆ ਰਿਹਾ, ਉਸ ਦੇ ਉੱਤੇ ਕੋਈ ਵੀ ਹਿਸਾਬ ਕਿਤਾਬ ਲਾਉਣ ਦੇ ਵਿੱਚ ਜਿਹੜਾ ਸਹੀ ਸਾਬਤ ਨਹੀਂ ਹੋ ਸਕਦਾ, ਨੇੜੇ ਤੇੜੇ ਨਹੀਂ ਦਿਖਾਈ ਦੇ ਸਕਦਾ। ਹਾਲਾਂਕਿ ਸੀ ਵੋਟਰ ਦੇ ਜਿਹੜੇ ਸੰਸਥਾਪਕ ਨੇ, ਫਾਊਂਡਰ ਨੇ, ਜਿਨ੍ਹਾਂ ਨੇ ਇੱਕ ਚੈਨਲ ਦੇ ਉੱਤੇ ਇੰਟਰਵਿਊ ਦਿੰਦਿਆਂ ਇਹ ਜਾਣਕਾਰੀ ਸਾਂਝੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿਉਂਕਿ ਪੰਜਾਬ ਦੇ ਵਿੱਚ ਅਜਿਹੀ ਚੋਣ ਪਹਿਲੀ ਵਾਰ ਹੋ ਰਹੀ ਹੈ ਤੇ ਉਹਨਾਂ ਨੇ ਖੁਦ ਮੰਨਿਆ ਕਿ ਬਾਕੀ ਰਾਜਾਂ ਦੇ ਮੁਕਾਬਲੇ ਪੰਜਾਬ ਇੱਕ ਵੱਖਰੀ ਸਥਿਤੀ ਦੇ ਵਿੱਚ ਹੈ, ਵੱਖਰੇ ਸਰਕਮਸਟੈਂਸ ਦੇ ਵਿੱਚ ਹੈ ਤੇ ਉਸ ਦੇ ਵਿੱਚ ਕੁਝ ਵੀ ਜਿਹੜੇ ਸਮੀਕਰਨ ਬਣ ਸਕਦੇ ਨੇ। ਐਗਜ਼ਿਟ ਪੋਲ ਦੇ ਮੁਤਾਬਕ ਜਾਂ ਫਿਰ ਯਸ਼ਵੰਤ ਦੇਸ਼ਮੁਖ ਦੇ ਮੁਤਾਬਕ ਜਿਹੜੀਆਂ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਹੁਣ ਤੱਕ ਇਸ ਦੇ ਉੱਤੇ ਚਰਚਾ ਬਹੁਤ ਹੋ ਗਈ। ਪੰਜਾਬ ਦੇ ਲੋਕ ਯਕੀਨ ਕਰਨ ਨੂੰ ਤਿਆਰ ਨਹੀਂ ਕਿ ਐਗਜ਼ਿਟ ਪੋਲ ਇਸ ਤਰ੍ਹਾਂ ਦੇ ਜਿਵੇਂ ਦੇ ਆ ਰਹੇ ਨੇ, ਨਤੀਜੇ ਇਸ ਤਰ੍ਹਾਂ ਦੇ ਨਹੀਂ ਰਹਿਣ ਵਾਲੇ, ਚਾਹੇ ਉਹ ਸੈਂਟਰ ਦੇ ਪ੍ਰਸੰਗ 'ਚ ਦੇਖਣ ਜਾਂ ਸੂਬਾ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਪ੍ਰਸੰਗ 'ਚ ਦੇਖਣ। ਔਰ ਦਿੱਲੀ ਬੈਠੇ ਜਿਹੜੇ ਵਿਸ਼ਲੇਸ਼ਕ ਨੇ, ਉਹ ਵੀ ਅੱਜ ਦੀ ਘੜੀ ਮੰਨ ਰਹੇ ਨੇ ਕਿ ਪੰਜਾਬ ਕੁਝ ਵੱਖਰਾ ਕਰੇਗਾ ਜਿਹੜੀ ਸਥਿਤੀ ਦੇ ਵਿੱਚ ਉਮੀਦਵਾਰ ਆ ਰਹੇ ਨੇ, ਕਿਉਂਕਿ ਮੁਕਾਬਲੇ ਆ ਜਿਹੜੇ ਕਈ ਥਾਵਾਂ ਤੇ ਪੰਜ ਕੋਣੇ ਨੇ, ਕਈ ਥਾਵਾਂ ਤੇ ਚਾਰ ਕੋਣੇ ਨੇ। ਤਾਂ ਚਾਰ ਕੋਣੇ ਮੁਕਾਬਲਿਆਂ ਦੇ ਵਿੱਚ ਕੁਝ ਵੀ ਹੋ ਸਕਦਾ ਹੁੰਦਾ ਹੈ। ਖਾਸ ਕਰਕੇ ਆਜ਼ਾਦ ਉਮੀਦਵਾਰਾਂ ਦੀ, ਦੋ ਆਜ਼ਾਦ ਉਮੀਦਵਾਰਾਂ ਦੀ ਜਿਹੜੀ ਹੈ ਚਰਚਾ ਉਹ ਬਹੁਤ ਜ਼ਿਆਦਾ ਤੇਜ਼ ਹੈ ਔਰ ਇਹਨਾਂ ਦੋ ਆਜ਼ਾਦ ਉਮੀਦਵਾਰਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਤੇ Amritpal Singh, ਤੇ ਇਸ ਤੋਂ ਇਲਾਵਾ ਜਿਹੜੇ ਤੀਜੇ ਉਮੀਦਵਾਰ ਨੇ ਜਿਹੜੇ ਬਾਕੀਆਂ ਸਾਰੀਆਂ ਪਾਰਟੀਆਂ ਨਾਲੋਂ ਹਟ ਕੇ, ਉਹ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਸਰ, ਜਿਹੜੇ ਕਿ ਮੌਜੂਦਾ ਐਮਪੀ ਨੇ, ਜ਼ਿਮਨੀ ਚੋਣ ਜਿੱਤ ਕੇ ਆਏ ਸੀ ਤੇ ਉਹਨਾਂ ਨੂੰ ਵੀ ਫਾਈਟ ਤੋਂ ਬਾਹਰ ਨਹੀਂ ਮੰਨਿਆ ਜਾ ਰਿਹਾ। ਔਰ ਜੇਕਰ ਇੱਕ ਸੀਟ ਮੰਨ ਲਈ ਜਾਵੇ, ਹਾਲ ਦੀ ਘੜੀ ਕੁਝ ਘੰਟੇ ਹਾਲੇ ਪਏ ਨੇ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਜੇ ਇੱਕ ਆਜ਼ਾਦ ਉਮੀਦਵਾਰ ਜਿੱਤ ਰਿਹਾ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜਿੱਤ ਰਿਹਾ, ਤਾਂ ਫਿਰ ਇਹ ਦੋ ਉਮੀਦਵਾਰ ਇੱਕ ਪਾਸੇ ਹੋ ਗਏ। ਜੇ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਪਲੜਾ ਭਾਰੀ ਹੈ ਤਾਂ ਫਿਰ ਤਿੰਨ ਇਹ ਹੋ ਗਏ, ਫਿਰ ਬਾਕੀ ਬਚੀਆਂ ਦਸ ਸੀਟਾਂ ਤੇ ਦਸ ਦੇ ਵਿੱਚੋਂ ਆਮ ਆਦਮੀ ਪਾਰਟੀ ਕਿੰਨਿਆਂ ਤੇ ਕਾਬਜ ਹੁੰਦੀ ਹੈ, ਭਾਜਪਾ ਕਿੰਨਿਆਂ ਤੇ ਕਾਬਜ ਹੁੰਦੀ ਹੈ, ਕਾਂਗਰਸ ਕਿੰਨਿਆਂ ਤੇ ਕਾਬਜ ਹੁੰਦੀ ਹੈ, ਇਹ ਥੋੜੇ ਹੀ ਘੰਟਿਆਂ ਦੇ ਵਿੱਚ ਕਲੀਅਰ ਹੋ ਜਾਣਾ। ਪਰ ਫਿਲਹਾਲ ਅਸੀਂ ਸੀ ਵੋਟਰ ਤੇ ਜਿਹੜਾ ਏਬੀਪੀ ਇਕੱਠੇ ਹੋ ਕੇ ਐਗਜ਼ਿਟ ਪੋਲ ਤਿਆਰ ਕਰਦੇ ਨੇ, ਵਿਸ਼ਲੇਸ਼ਣ ਕਰਦੇ ਨੇ, ਉਹਨਾਂ ਦੇ ਜਿਹੜੇ ਸੰਸਥਾਪਕ ਨੇ ਯਸ਼ਵੰਤ ਦੇਸ਼ਮੁਖ, ਉਹਨਾਂ ਨੇ ਜਿਹੜਾ ਇੰਟਰਵਿਊ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ, ਉਹਨਾਂ ਦੇ ਜਿਹੜੇ ਅਨੁਮਾਨ ਨੇ ਉਸ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਗਿਆਰਾਂ ਸੀਟਾਂ ਇੰਡੀਆ ਗੱਠਜੋੜ ਦੇ ਹਿੱਸੇ ਆਉਂਦੀਆਂ ਦਿਖਾਈ ਜੇਕਰ ਦੇ ਰਹੀਆਂ ਨੇ ਪੰਜਾਬ ਦੀਆਂ, ਤੇ ਬਾਕੀ ਦੋ ਸੀਟਾਂ ਦੇ ਵਿੱਚੋਂ ਕੀ ਸ਼੍ਰੋਮਣੀ ਅਕਾਲੀ ਦਲ ਲਿਜਾਵੇਗਾ ਇੱਕ ਸੀਟ, ਜਾਂ ਆਜ਼ਾਦ ਉਮੀਦਵਾਰ ਹੀ ਦੋਵੇਂ ਸੀਟਾਂ ਬਾਕੀ ਲੈ ਜਾਣਗੇ, ਜਾਂ ਫਿਰ ਭਾਜਪਾ ਉਹਨਾਂ ਦੋਵਾਂ ਸੀਟਾਂ ਤੇ ਕਾਬਜ ਹੋਵੇਗੀ, ਕਿਉਂਕਿ ਬਹੁਤੀਆਂ ਐਗਜ਼ਿਟ ਪੋਲ ਦੇ ਵਿੱਚ ਭਾਜਪਾ ਨੂੰ ਵੀ ਦੋ ਤੋਂ ਚਾਰ ਸੀਟਾਂ ਦਿੱਤੀਆਂ ਦਿਖਾਈ ਦੇ ਰਹੀਆਂ ਨੇ। ਪਰ ਇਹ ਸੱਚ ਦੇ ਕਿੰਨੀਆਂ ਨੇੜੇ ਨੇ ਜਾਂ ਸਮੀਕਰਨ ਕਿੰਨਾ ਬਦਲਦੀਆਂ ਨੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਅਸੀਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਚੋਣ ਨਤੀਜਿਆਂ ਤੋਂ ਕੁਝ ਘੰਟੇ ਪਹਿਲਾਂ ਇੱਕ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਹ ਕਿਸ ਦੇ ਹਵਾਲੇ ਨਾਲ ਕਰ ਰਹੇ ਹਾਂ ਵੀ ਦੱਸਾਂਗੇ ਔਰ ਰਿਪੋਰਟਾਂ ਕੀ ਕਹਿੰਦੀਆਂ ਨੇ। ਐਗਜ਼ਿਟ ਪੋਲ ਦੇ ਉੱਤੇ ਬਹੁਤ ਚਰਚਾ ਹੋ ਗਈ, ਕੁਝ ਲੋਕਾਂ ਨੇ ਉਸ ਦੇ ਉੱਤੇ ਯਕੀਨ ਕੀਤਾ, ਤੇ ਕੁਝ ਨੇ ਕਿਹਾ ਕਿ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦੇ, ਖਾਸ ਕਰਕੇ ਪੰਜਾਬੀਆਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਰਹੇ ਨੇ ਕਿ ਐਗਜ਼ਿਟ ਪੋਲ ਤਾਂ ਸੱਚ ਦੇ ਨੇੜੇ ਨਹੀਂ ਜਾਪਦੇ, ਗਰਾਊਂਡ ਦੇ ਨੇੜੇ ਨਹੀਂ ਜਾਪਦੇ। ਹਾਲਾਂਕਿ ਅੱਠ ਤੋਂ ਨੌਂ ਜਿਹੜੇ ਐਗਜ਼ਿਟ ਪੋਲ ਆਏ ਨੇ, ਉਹਨਾਂ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਭਾਜਪਾ ਨੂੰ ਜਾਂ ਐਨਡੀਏ ਗੱਠਜੋੜ ਨੂੰ ਬਹੁਮਤ ਦਿੱਤਾ ਹੈ, ਤਿੰਨ ਸੌ ਵੀਹ ਤੀਹ ਤੋਂ ਲੈ ਕੇ ਚਾਰ ਸੌ ਤੱਕ ਸੀਟਾਂ ਦੇ ਦਿੱਤੀਆਂ ਨੇ ਤੇ ਇੰਡੀਆ ਗੱਠਜੋੜ ਦੇ ਹਿੱਸੇ ਜਿਹੜੀਆਂ ਸੀਟਾਂ ਡੇਢ ਸੌ, ਦੋ ਸੌ ਇਸ ਦੇ ਵਿਚਾਲੇ ਜਿਹੜੀਆਂ ਨੇ ਦਿਖਾਈਆਂ ਜਾ ਰਹੀਆਂ ਨੇ। ਪਰ ਸੀ ਵੋਟਰ, ਜਿਹੜਾ ਕਿ ਏਬੀਪੀ ਦੇ ਨਾਲ ਮਿਲ ਕੇ ਸੀ ਵੋਟਰ ਜਿਹੜੀ ਏਜੰਸੀ ਹੈ, ਉਸ ਦੇ ਜਿਹੜੇ ਬਾਨੀ ਨੇ, ਫਾਊਂਡਰ ਨੇ, ਤਾਂ ਉਹਨਾਂ ਦਾ ਕੀ ਕਹਿਣਾ ਹੈ? ਯਸ਼ਵੰਤ ਦੇਸ਼ਮੁਖ ਜਿਹੜੇ ਕਿ ਫਾਊਂਡਰ ਨੇ ਸੀ ਵੋਟਰ ਦੇ, ਉਹਨਾਂ ਨੇ ਇੱਕ ਅਨੁਮਾਨ ਸਾਂਝਾ ਕੀਤਾ ਹੈ। ਇੱਕ ਦਿੱਤੇ ਗਏ ਇੰਟਰਵਿਊ ਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਖਾਸ ਕਰਕੇ ਪੰਜਾਬ ਦੇ ਪ੍ਰਸੰਗ ਵਿੱਚ, ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਪੰਜਾਬ ਦੀਆਂ ਲੋਕ ਸਭਾ ਦੀਆਂ ਤੇਰਾਂ ਸੀਟਾਂ ਦੇ ਉੱਤੇ ਸੀ ਵੋਟਰ ਦਾ ਜਾਂ ਫਿਰ ਤੁਹਾਡਾ ਕੀ ਮੰਨਣਾ ਹੈ, ਤਾਂ ਸੀ ਵੋਟਰ ਦੇ ਜਿਹੜੇ ਸੰਸਥਾਪਕ ਨੇ ਜਾਂ ਕਹਿ ਲਈਏ ਫਾਊਂਡਰ ਨੇ, ਤਾਂ ਉਹਨਾਂ ਨੇ ਆਪਣਾ ਨਜ਼ਰੀਆ ਪੇਸ਼ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੂੰ ਜਦੋਂ ਸ਼ੁਰੂਆਤ ਕੀਤੀ, ਕਹਿੰਦੇ ਕਿ ਹੈਰਾਨ ਆ ਮੈਂ ਵੀ ਇਸ ਵਾਰ ਕਿ ਕਈ ਥਾਵਾਂ ਤੇ ਸੀਟਾਂ ਤੇ ਪੰਜ ਕੋਣੇ ਮੁਕਾਬਲੇ ਨੇ ਪੰਜਾਬ ਦੀਆਂ ਸੀਟਾਂ ਤੇ, ਔਰ ਬਹੁਤੀਆਂ ਸੀਟਾਂ ਦੇ ਉੱਤੇ ਚਾਰ ਕੋਣੇ ਮੁਕਾਬਲੇ ਤਾਂ ਵੱਟ ਤੇ ਪਏ ਨੇ। ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਜਵਾਬ ਦਿੱਤਾ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੀ ਵੋਟਰ ਦੇ ਜਿਹੜੇ ਸੰਸਥਾਪਕ ਨੇ ਯਸ਼ਵੰਤ ਦੇਸ਼ਮੁਖ, ਜਦੋਂ ਉਹਨਾਂ ਨੇ ਗੱਲ ਖਡੂਰ ਸਾਹਿਬ ਦੀ ਕੀਤੀ ਤਾਂ ਖਡੂਰ ਸਾਹਿਬ ਦੇ ਸਮੀਕਰਨ ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉੱਥੇ ਮੁਕਾਬਲਾ ਪੰਜ ਕੋਣਾ ਮੈਂ ਤਾਂ ਮੰਨ ਰਿਹਾ, ਔਰ ਪੰਜ ਕੋਣੇ ਮੁਕਾਬਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿੱਤ ਦੇ ਨੇੜੇ ਕਿੰਨੇ ਨੇ, ਇਸ ਦੇ ਬਾਰੇ ਅੱਜ ਦੀ ਘੜੀ ਵਿੱਚ ਕੋਈ ਵੀ ਅਨੁਮਾਨ ਲਗਾਵੇਗਾ ਤੇ ਗਲਤ ਹੋ ਸਕਦਾ ਹੈ, ਕਿਉਂਕਿ ਸਾਰੇ ਲੋਕ, ਹਾਲਾਂਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਜਾਂ ਵੋਟ ਕੀਤੀ, ਉਹ ਤਾਂ ਮੰਨ ਕੇ ਬੈਠੇ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਜਿਹੜੇ ਹਿਸਾਬ ਦੇ ਨਾਲ ਹਵਾ ਵਗੀ ਸੀ ਉਸ ਹਲਕੇ ਦੇ ਅੰਦਰ। ਪਰ ਸਾਰਾ ਕੁਝ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਮੁਤਾਬਕ ਵੀ ਨਹੀਂ ਦੇਖਿਆ ਜਾ ਸਕਦਾ। ਤੇ ਜੇ ਗੱਲ ਕਰੀਏ ਐਗਜ਼ਿਟ ਪੋਲ ਦੀ ਜਿਹੜੀ ਏਜੰਸੀ ਹੈ ਸੀ ਵੋਟਰ, ਤੇ ਉਸ ਦੇ ਜਿਹੜੇ ਸੰਸਥਾਪਕ ਨੇ ਯਸ਼ਵੰਤ ਦੇਸ਼ਮੁਖ, ਸਿਆਸਤ ਨੂੰ ਕਵਰ ਕਰਨ ਦਾ ਜਾਂ ਇਹਨਾਂ ਸਮੀਕਰਨਾਂ ਨੂੰ ਸਮੀਕਰਨਾਂ ਨੂੰ ਵਿਸ਼ਲੇਸ਼ਣ ਕਰਨ ਦਾ ਉਹਨਾਂ ਕੋਲ ਕਾਫੀ ਵੱਡਾ ਤਜਰਬਾ ਹੈ, ਤਾਂ ਉਹਨਾਂ ਨੇ ਦਾਅਵਾ ਕੀਤਾ ਕਿ ਕੁਝ ਨਹੀਂ ਕਿਹਾ ਜਾ ਸਕਦਾ ਕਿ ਖਡੂਰ ਸਾਹਿਬ ਹਲਕੇ ਤੋਂ ਕੌਣ ਜਿੱਤ ਰਿਹਾ। ਤੇ ਨਾਲ ਹੀ ਅਗਲੀਆਂ ਗੱਲਾਂ ਉਹਨਾਂ ਨੇ ਜਿਹੜੀਆਂ ਕਹੀਆਂ, ਖਾਸ ਕਰਕੇ ਇੰਡੀਆ ਗੱਠਜੋੜ ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਬੇਸ਼ੱਕ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਇਕੱਠੇ ਚੋਣ ਲੜ ਰਹੇ ਨੇ, ਪਰ ਪੰਜਾਬ ਦੇ ਅੰਦਰ ਵੱਖੋ ਵੱਖਰੇ ਲੜ ਰਹੇ ਨੇ। ਪਰ ਯਸ਼ਵੰਤ ਦੇਸ਼ਮੁਖ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਹੀ ਇਹ ਕਹਿ ਦਿੱਤਾ ਸੀ ਤੇ ਅੱਜ ਵੀ ਸਥਿਤੀ ਉੱਥੇ ਦੀ ਉੱਥੇ ਖੜੀ ਹੈ ਕਿ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਗਿਆਰਾਂ ਸੀਟਾਂ ਇੰਡੀਆ ਗੱਠਜੋੜ ਦੇ ਹਿੱਸੇ ਆ ਰਹੀਆਂ ਨੇ ਪੰਜਾਬ ਦੇ ਵਿੱਚੋਂ। ਬੇਸ਼ੱਕ ਚੋਣ ਵੱਖੋ ਵੱਖਰੀ ਲੜੀ ਗਈ, ਪਰ ਗਿਆਰਾਂ ਸੀਟਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀਆਂ ਪਲੱਸ ਕਾਂਗਰਸ ਦੀਆਂ ਗਿਆਰਾਂ ਸੀਟਾਂ ਦੇ ਰਹੇ ਨੇ। ਗਿਆਰਾਂ ਦੇ ਵਿੱਚੋਂ ਉਹਨਾਂ ਦਾ ਇਹ ਵੀ ਕਹਿਣਾ ਉਸ ਇੰਟਰਵਿਊ ਦੇ ਵਿੱਚ ਦਿੱਤੇ ਗਏ ਕਿ ਉਸ ਗਿਆਰਾਂ ਸੀਟਾਂ ਦੇ ਵਿੱਚੋਂ ਹੋ ਸਕਦਾ ਹੈ ਪੰਜ ਸੀਟਾਂ ਆਮ ਆਦਮੀ ਪਾਰਟੀ ਨੂੰ ਆਉਣ, ਇਹ ਵੀ ਹੋ ਸਕਦਾ ਹੈ ਕਿ ਛੇ ਸੀਟਾਂ ਕਾਂਗਰਸ ਨੂੰ ਆਉਣ, ਤੇ ਇਹ ਵੀ ਕੁਝ ਨਹੀਂ ਕਿਹਾ ਜਾ ਸਕਦਾ ਕਿ ਉਲਟ ਹੋ ਜਾਵੇ। ਹੋ ਸਕਦਾ ਆਪ ਕੋਲ ਇੱਕ ਅੱਧੀ ਸੀਟ ਵੱਧ ਆ ਜਾਵੇ ਤੇ ਕਾਂਗਰਸ ਕੋਲ ਘਟ ਜਾਵੇ। ਪਰ ਉਹਨਾਂ ਨੇ ਕੁੱਲ ਮਿਲਾ ਕੇ ਕਿਹਾ ਕਿ ਜਿਹੜੀ ਇੰਡੀਆ ਗੱਠਜੋੜ ਦੀਆਂ ਦੋ ਹਿੱਸੇਦਾਰ ਨੇ ਪਾਰਟੀਆਂ, ਕਾਂਗਰਸ ਤੇ ਆਮ ਆਦਮੀ ਪਾਰਟੀ, ਬੇਸ਼ੱਕ ਪੰਜਾਬ ਚੋਂ ਇਕੱਠਿਆਂ ਨੇ ਚੋਣ ਨਹੀਂ ਲੜੀ, ਪਰ ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਦੋਵਾਂ ਦੀਆਂ ਪਾਰਟੀਆਂ ਦੀਆਂ ਸੀਟਾਂ ਮਿਲਾ ਕੇ ਗਿਆਰਾਂ ਸੀਟਾਂ ਨੇ ਜਿਹੜੀਆਂ ਅੱਜ ਦੀ ਘੜੀ ਵਿੱਚ ਬਣਦੀਆਂ ਦਿਖਾਈ ਦੇ ਰਹੀਆਂ ਨੇ, ਜਿਹੜਾ ਕਿ ਉਹਨਾਂ ਨੇ ਵਿਸ਼ਲੇਸ਼ਣ ਕੀਤਾ ਇਸ ਤੋਂ ਪਹਿਲਾਂ। ਔਰ ਐਗਜ਼ਿਟ ਪੋਲ ਦੇ ਉੱਤੇ ਵਿਸ਼ਵਾਸ ਕਈਆਂ ਨੇ ਕੀਤਾ ਨਾ ਕੀਤਾ ਹੋਵੇ, ਪਰ ਅਸੀਂ ਸੀ ਵੋਟਰ ਦੇ ਜਿਸ ਦੇ ਉੱਤੇ ਜਦੋਂ ਜਦੋਂ ਵੀ ਚੋਣ ਹੁੰਦੀ ਹੈ, ਜ਼ਿਆਦਾਤਰ ਅਨੁਮਾਨ ਸੀ ਵੋਟਰ ਦੇ ਜਿਹੜੇ ਆ ਉਹ ਸਹੀ ਸਾਬਤ ਹੋਏ ਆ। ਖਾਸ ਕਰਕੇ ਵੀਹ ਸੌ ਉੱਨੀ ਦੀਆਂ ਚੋਣਾਂ ਦੇ ਵਿੱਚ ਉਹ ਕਾਫੀ ਨੇੜੇ ਆ ਜਿਹੜੇ ਉਹਨਾਂ ਨੇ ਅਨੁਮਾਨ ਲਗਾਇਆ ਕਿ ਉਸੇ ਤਰ੍ਹਾਂ ਆਇਆ। ਹਾਲਾਂਕਿ ਇਸ ਵਾਰ ਵੀ ਉਹਨਾਂ ਨੇ ਸੈਂਟਰ ਦੇ ਵਿੱਚ ਭਾਜਪਾ ਨੂੰ ਹੀ ਬਹੁਮਤ ਦਿਖਾਇਆ ਐਗਜ਼ਿਟ ਪੋਲ ਦੇ ਵਿੱਚ, ਪਰ ਉਸ ਦੇ ਲਈ ਜੇਕਰ ਪੰਜਾਬ ਦੀ ਗੱਲ ਕਰੀਏ, ਹੁਣ ਗੱਲ ਕਰਦੇ ਹਾਂ ਜੇਕਰ ਗਿਆਰਾਂ ਸੀਟਾਂ ਇੰਡੀਆ ਗੱਠਜੋੜ ਨੂੰ ਆ ਰਹੀਆਂ ਨੇ ਸੀ ਵੋਟਰ ਦੇ ਮੁਤਾਬਕ, ਜਾਂ ਯਸ਼ਵੰਤ ਦੇਸ਼ਮੁਖ ਨੇ ਜਿਹੜਾ ਆਪਣਾ ਤਜਰਬਾ ਸਾਂਝਾ ਕੀਤਾ ਕਿ ਜਿੰਨਾ ਵਿਸ਼ਲੇਸ਼ਣ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਮੇਰੇ ਇਕੱਲੇ ਦੀ ਨਿੱਜੀ ਰਾਏ ਨਹੀਂ ਹੈ, ਮੈਂ ਆਪਣੇ ਸੰਗੀਆਂ ਸਾਥੀਆਂ ਤੋਂ ਜੋ ਰਿਪੋਰਟ ਕੀਤਾ ਜਾ ਰਿਹਾ ਉਸ ਨੂੰ ਧਿਆਨ 'ਚ ਰੱਖ ਕੇ ਔਰ ਜੋ ਜੋ ਟੀਮਾਂ ਗਰਾਊਂਡ ਦੇ ਉੱਤੇ ਨੇ ਉਹਨਾਂ ਸਾਰਿਆਂ ਦਾ ਅੰਕਲਨ ਕਰਕੇ, ਉਹਨਾਂ ਸਾਰਿਆਂ ਦਾ ਵਿਸ਼ਲੇਸ਼ਣ ਕਰਕੇ ਉਹ ਜਿਹੜਾ ਆ ਵਿਸ਼ਲੇਸ਼ਣ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜੇਕਰ ਹੁਣ ਗੱਲ ਕਰੀਏ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹਿੱਸੇ ਗਿਆਰਾਂ ਸੀਟਾਂ ਆ ਰਹੀਆਂ ਨੇ, ਸੀ ਵੋਟਰ ਦੇ ਸੰਸਥਾਪਕ ਫਾਊਂਡਰ ਯਸ਼ਵੰਤ ਦੇਸ਼ਮੁਖ ਦੇ ਮੁਤਾਬਕ ਜੋ ਉਹਨਾਂ ਨੇ ਨਿੱਜੀ ਇੰਟਰਵਿਊ ਦੇ ਵਿੱਚ ਆਖਿਆ, ਤੇ ਉਸ ਤੋਂ ਬਾਅਦ ਫਿਰ ਗੱਲ ਆਉਂਦੀ ਹੈ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨੇ ਹੈਰਾਨੀ ਪ੍ਰਗਟਾਈ ਹੈ ਕਿ ਭਾਜਪਾ ਦਾ ਵੋਟ ਬੈਂਕ ਆ ਜਿਹੜਾ ਉਹ ਵੀਹ ਤੋਂ ਬਾਈ ਫੀਸਦੀ ਜਾਂਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਵੀਹ ਸੌ ਉੱਨੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਇਕੱਠਿਆਂ ਨੇ ਚੋਣ ਲੜੀ ਸੀ, ਗੱਠਜੋੜ ਦੀ ਚੋਣ ਸੀ, ਪਰ ਉਸ ਗੱਠਜੋੜ ਦੇ ਵਿੱਚ ਅਠਾਈ ਫੀਸਦੀ ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਵੋਟ ਬੈਂਕ ਆਇਆ ਸੀ, ਜਿਹੜਾ ਕਿ ਘਟਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਹ ਵੱਖੋ ਵੱਖਰੇ ਹੋ ਗਏ ਨੇ ਫਿਲਹਾਲ ਦੀ ਘੜੀ। ਕੱਲ ਨੂੰ ਕੀ ਹੁੰਦਾ ਇਹ ਨਹੀਂ ਪਤਾ, ਇਹ ਦੋਨੇ ਪਾਰਟੀਆਂ ਦੇ ਲੀਡਰਾਂ ਨੂੰ ਵੀ ਨਹੀਂ ਪਤਾ ਕਿ ਸਾਡਾ ਗੱਠਜੋੜ ਕੱਲ ਨੂੰ ਹੋ ਸਕਦਾ ਕਿ ਨਹੀਂ। ਪਰ ਜਿਸ ਢੰਗ ਦੇ ਨਾਲ ਗੱਲਾਂ ਆਉਂਦੀਆਂ ਰਹੀਆਂ ਨੇ ਚੋਣਾਂ ਤੋਂ ਪਹਿਲਾਂ ਵੀ, ਪ੍ਰਚਾਰ ਦੇ ਦੌਰਾਨ ਵੀ, ਉੱਥੋਂ ਇਹ ਗੱਲ ਇੱਕ ਸਿਰੇ ਤੇ ਸਿਖਰ ਤੇ ਪਹੁੰਚ ਗਈ ਸੀ। ਜੇਕਰ ਕਿਸਾਨਾਂ ਨੇ ਅੰਦੋਲਨ ਜਿਹੜਾ ਦੂਜੇ ਪੜਾਅ ਦਾ ਸ਼ੁਰੂ ਨਾ ਕੀਤਾ ਹੁੰਦਾ ਤੇ ਹੋ ਸਕਦਾ ਸੀ ਕਿ ਉਹ ਗੱਠਜੋੜ ਦਾ ਵੀ ਐਲਾਨ ਹੋ ਜਾਂਦਾ। ਚਲੋ ਬੀਤੇ ਦੀ ਗੱਲ ਹੈ, ਪਰ ਹੁਣ ਅਸੀਂ ਅੱਜ ਦੀ ਜੇਕਰ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਉਹਨਾਂ ਨੇ ਕਿਹਾ ਕਿ ਅਠਾਰਾਂ ਫੀਸਦੀ ਦੇ ਉੱਤੇ ਡਿੱਗਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਅਠਾਈ ਫੀਸਦੀ ਜਿਹੜਾ ਵੋਟ ਬੈਂਕ ਸੀ ਵੀਹ ਸੌ ਉੱਨੀ ਦੇ ਵਿੱਚ ਉਹ ਘਟਦਾ ਦਿਖਾਈ ਦੇ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਐਗਜ਼ਿਟ ਪੋਲ ਦੇ ਮੁਤਾਬਕ ਯਸ਼ਵੰਤ ਦੇਸ਼ਮੁਖ ਨੇ ਜਿਹੜੀ ਗੱਲ ਸਾਂਝੀ ਕੀਤੀ ਹੈ, ਨਾਲ ਉਹਨਾਂ ਨੇ ਇਹ ਆਖਿਆ ਕਿ ਜਿਹੜਾ ਭਾਜਪਾ ਦਾ ਵੋਟ ਬੈਂਕ ਅੱਠ ਤੋਂ ਨੌਂ ਫੀਸਦੀ ਵੀਹ ਸੌ ਉੱਨੀ ਚ ਖੜਾ ਸੀ, ਉਹ ਵੀਹ ਤੋਂ ਬਾਈ ਫੀਸਦੀ ਤੇ ਜਾਂਦਾ ਦਿਖਾਈ ਦੇ ਰਿਹਾ ਹੈ। ਕਹਿਣ ਦਾ ਭਾਵ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵਿੱਚੋਂ, ਜਿਸ ਦਾ ਐਗਜ਼ਿਟ ਪੋਲ ਗਰਾਊਂਡ ਦੀ ਰਿਪੋਰਟ ਦੇ ਮੁਤਾਬਕ, ਜਿਵੇਂ ਅਸੀਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਕ ਇੱਕ ਸੀਟ ਆ ਜਿਹੜੀ ਹਾਲ ਦੀ ਘੜੀ ਦਿਖਾਈ ਦੇ ਰਹੀ ਹੈ, ਭਾਜਪਾ ਨੂੰ ਵੀ ਇੱਕ ਸੀਟ ਆ ਸਕਦੀ ਹੈ ਤੇਰਾਂ ਲੋਕ ਸਭਾ ਹਲਕਿਆਂ ਚੋਂ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇੱਕ ਸੀਟ ਆ ਜਿਹੜੀ ਉਹ ਆ ਸਕਦੀ ਹੈ। ਤਾਂ ਫਿਰ ਇਸ ਦਾ ਮਤਲਬ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸੀਟ ਆਉਂਦੀ ਹੈ ਤੇ ਭਾਜਪਾ ਦੀ ਆਉਂਦੀ ਹੈ, ਤੇ ਤਾਂ ਵੀ ਭਾਜਪਾ ਦਾ ਪਲੜਾ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਪੰਜਾਬ ਦੇ ਅੰਦਰ ਆਗਾਮੀ ਚੋਣਾਂ ਦੇ ਵਿੱਚ ਜਾਂ ਵਿਧਾਨ ਸਭਾ ਦੀਆਂ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਆਉਣੀਆਂ, ਉਦੋਂ ਭਾਰੀ ਹੋ ਸਕਦਾ ਹੈ। ਜਿਹੜੀ ਭਾਜਪਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ ਕਰਕੇ ਤੇਈ ਕੁ ਸੀਟਾਂ ਤੇ ਚੋਣ ਲੜਦੀ ਰਹੀ ਹੈ, ਤਾਂ ਉਹਨਾਂ ਦਾ ਇਸ ਵੋਟ ਬੈਂਕ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਕਿ ਉਹ ਕਾਫੀ ਅੱਗੇ ਲੰਘ ਜਾਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ। ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਯਸ਼ਵੰਤ ਦੇਸ਼ਮੁਖ ਦਾ ਕਹਿਣਾ ਹੈ ਕਿ ਬਠਿੰਡਾ ਤੋਂ ਇਲਾਵਾ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦਿਖਾਈ ਨਹੀਂ ਦੇ ਰਿਹਾ, ਜਾਂ ਕਹਿ ਲਈਏ ਕਿ ਸੁਖਦ ਖਬਰ ਆਉਣੀ ਉੱਥੋਂ ਬਣ ਨਹੀਂ ਰਹੀ। ਬਹੁਤ ਸਾਰੇ ਲੋਕਾਂ ਨਾਲ ਉਹਨਾਂ ਦਾ ਕਹਿਣਾ ਸੀ ਕਿ ਸੰਪਰਕ ਹੋਇਆ, ਪਰ ਬਠਿੰਡੇ ਨੂੰ ਛੱਡ ਕੇ ਕਿਤੇ ਵੀ ਜਿਹੜੀ ਤਕੜੀ ਫਸਵੀਂ ਟੱਕਰ ਦਿਖਾਈ ਨਹੀਂ ਦਿੰਦੀ। ਹਾਲਾਂਕਿ ਜਿਹੜਾ ਅਸੀਂ ਗਰਾਊਂਡ ਰਿਪੋਰਟ ਕੀਤਾ, ਉਸ ਦੇ ਵਿੱਚ ਇੱਕ ਗੱਲ ਇੱਥੇ ਐਡ ਜ਼ਰੂਰ ਕਰਨੀ ਚਾਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਫਿਰੋਜ਼ਪੁਰ ਦੇ ਵਿੱਚ ਨਰਦੇਵ ਸਿੰਘ ਬੌਬੀ ਮਾਨ ਟੱਕਰ ਦਿੰਦੇ ਦਿਖਾਈ ਦੇ ਰਹੇ ਨੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਜਿਹੜੇ ਅੰਮ੍ਰਿਤਸਰ ਤੋਂ, ਉਹਨਾਂ ਦਾ ਵੀ ਵੋਟ ਬੈਂਕ ਘਟਾ ਕੇ ਨਹੀਂ ਦੇਖਿਆ ਜਾ ਸਕਦਾ, ਕਈਆਂ ਦੇ ਸਮੀਕਰਨ ਨੂੰ ਵੀ ਵਿਗਾੜ ਸਕਦੇ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਬੇਸ਼ੱਕ ਉਹ ਹੁਣ ਤੱਕ ਦੇ ਜਿਹੜੇ ਵਿਸ਼ਲੇਸ਼ਣਾਂ ਦੇ ਵਿੱਚ ਜਿੱਤ ਦੇ ਦਾਅਵੇਦਾਰਾਂ ਨੂੰ ਉਹਨੂੰ ਘਟਾ ਕੇ ਦੇਖਿਆ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈਆਂ ਦੇ ਸਮੀਕਰਨ ਵਿਗਾੜ ਸਕਦਾ ਹੈ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਚਰਚਾ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਨਾ ਹੋਈ ਹੋਵੇ, ਪਰ ਪੁਰਾਣਾ ਵੋਟ ਬੈਂਕ ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਦਾ ਵੋਟ ਬੈਂਕ ਹਾਲੇ ਵੀ ਬੋਲਦਾ ਹੈ। ਇਸ ਕਰਕੇ ਕੋਈ ਕਿਸ ਕੋਈ ਨਹੀਂ ਕਿਹਾ ਜਾ ਸਕਦਾ ਕਿ ਕਿਸ ਦਾ ਪਲੜਾ ਭਾਰੀ ਹੋਵੇਗਾ। ਪਰ ਯਸ਼ਵੰਤ ਦੇਸ਼ਮੁਖ ਸੀ ਵੋਟਰ ਦੇ ਜਿਹੜੇ ਫਾਊਂਡਰ ਨੇ, ਉਹਨਾਂ ਦਾ ਕਹਿਣਾ ਹੈ ਕਿ ਬਹੁਤੀਆਂ ਸੀਟਾਂ ਦੇ ਉੱਤੇ ਚਾਰ ਕੋਣਾ ਜਿਹੜਾ ਮੁਕਾਬਲਾ ਦੇਖਿਆ ਗਿਆ, ਜਿਸ ਦੇ ਕਰਕੇ ਇਹ ਲੱਗਦਾ ਹੈ ਕਿ ਉੱਥੇ ਕੁਝ ਵੀ ਹੋ ਸਕਦਾ, ਨਤੀਜੇ ਕੁਝ ਵੀ ਆ ਸਕਦੇ ਨੇ। ਜਿੱਥੋਂ ਤੱਕ ਰਹੀ ਗੱਲ, ਜੇਕਰ ਇੰਡੀਆ ਗੱਠਜੋੜ ਆਮ ਆਦਮੀ ਪਾਰਟੀ ਪਲੱਸ ਕਾਂਗਰਸ ਜੇਕਰ ਗਿਆਰਾਂ ਸੀਟਾਂ ਲੈ ਕੇ ਜਾ ਰਿਹਾ, ਤਾਂ ਫਿਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਆਜ਼ਾਦ ਉਮੀਦਵਾਰ ਉਹ ਕਿੱਥੇ ਖੜੇ ਦਿਖਾਈ ਦਿੰਦੇ ਨੇ? ਕੀ ਉਹ ਜਿੱਤ ਦੇ ਦਾਅਵੇਦਾਰਾਂ ਚੋਂ ਨਹੀਂ? ਹਾਲਾਂਕਿ ਗਰਾਊਂਡ ਦੇ ਉੱਤੇ ਇੱਕ ਗੱਲ, ਇੱਕ ਹਵਾ ਪਿਛਲੇ ਦਸ ਦਿਨਾਂ ਤੋਂ ਜ਼ਰੂਰ ਵਗੀ ਸੀ ਵੋਟਾਂ ਪੈਣ ਤੋਂ ਪਹਿਲਾਂ, ਜਿਸ ਦੇ ਕਰਕੇ ਸਰਬਜੀਤ ਸਿੰਘ ਖਾਲਸਾ ਨੇ ਵੀ ਕਈਆਂ ਦੀ ਨੀਂਦ ਉਡਾ ਦਿੱਤੀ ਸੀ, ਖਾਸ ਕਰਕੇ ਉਹਨਾਂ ਉਮੀਦਵਾਰਾਂ ਦੀ ਜਿਹੜੇ ਹਲਕਾ ਫਰੀਦਕੋਟ ਦੇ ਵਿੱਚ ਚੋਣ ਲੜ ਰਹੇ ਨੇ, ਚੋਣ ਮੈਦਾਨ 'ਚ ਨੇ। ਕਰਮਜੀਤ ਅਨਮੋਲ ਹੋਣ, ਬੀਬੀ ਅਮਰਜੀਤ ਕੌਰ ਸਾਹੋਕੇ ਹੋਣ, ਰਜਿੰਦਰ ਸਿੰਘ ਧਰਮਕੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣ ਜਾਂ ਹੰਸਰਾਜ ਹੰਸ ਹੋਣ। ਤਾਂ ਇਸ ਤੋਂ ਇਲਾਵਾ ਫਿਰ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਖਡੂਰ ਸਾਹਿਬ ਦੀ, ਜੇਕਰ ਇੰਡੀਆ ਗੱਠਜੋੜ ਗਿਆਰਾਂ ਸੀਟਾਂ ਲੈ ਕੇ ਜਾ ਰਿਹਾ ਤਾਂ ਫਿਰ ਪਿੱਛੇ ਸੀਟਾਂ ਹੀ ਦੋ ਬਚਦੀਆਂ ਨੇ। ਕੀ ਉਹਨਾਂ ਦੋਵਾਂ ਦੇ ਵਿੱਚੋਂ ਭਾਜਪਾ ਨੂੰ ਨਹੀਂ ਆ ਰਹੀ ਸੀਟ? ਇੱਕ ਅੰਮ੍ਰਿਤਪਾਲ ਸਿੰਘ ਦੇ ਹਿੱਸੇ ਜਾਂ ਸਰਬਜੀਤ ਸਿੰਘ ਖਾਲਸਾ ਦੇ ਹਿੱਸੇ ਸੀਟ ਆਵੇਗੀ ਤੇ ਇੱਕ ਜਿਹੜੀ ਸੀਟ ਬਚਦੀ ਹੈ ਕੀ ਉਹਨਾਂ ਦੇ ਵਿੱਚੋਂ ਉਹ ਬਠਿੰਡੇ ਦੇ ਵਿੱਚੋਂ ਬੀਬੀ ਹਰਸਿਮਰਤ ਕੌਰ ਬਾਦਲ ਜਿੱਤ ਰਹੇ ਨੇ? ਤਾਂ ਸਾਰਾ ਜਿਹੜਾ ਗਣਿਤ ਹੈ ਉਹ ਕਿਤੇ ਨਾ ਕਿਤੇ ਬਣਦਾ ਜਿਹੜਾ ਉਲਝਦਾ ਨਜ਼ਰ ਆ ਰਿਹਾ, ਉਸ ਦੇ ਉੱਤੇ ਕੋਈ ਵੀ ਹਿਸਾਬ ਕਿਤਾਬ ਲਾਉਣ ਦੇ ਵਿੱਚ ਜਿਹੜਾ ਸਹੀ ਸਾਬਤ ਨਹੀਂ ਹੋ ਸਕਦਾ, ਨੇੜੇ ਤੇੜੇ ਨਹੀਂ ਦਿਖਾਈ ਦੇ ਸਕਦਾ। ਹਾਲਾਂਕਿ ਸੀ ਵੋਟਰ ਦੇ ਜਿਹੜੇ ਸੰਸਥਾਪਕ ਨੇ, ਫਾਊਂਡਰ ਨੇ, ਜਿਨ੍ਹਾਂ ਨੇ ਇੱਕ ਚੈਨਲ ਦੇ ਉੱਤੇ ਇੰਟਰਵਿਊ ਦਿੰਦਿਆਂ ਇਹ ਜਾਣਕਾਰੀ ਸਾਂਝੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿਉਂਕਿ ਪੰਜਾਬ ਦੇ ਵਿੱਚ ਅਜਿਹੀ ਚੋਣ ਪਹਿਲੀ ਵਾਰ ਹੋ ਰਹੀ ਹੈ ਤੇ ਉਹਨਾਂ ਨੇ ਖੁਦ ਮੰਨਿਆ ਕਿ ਬਾਕੀ ਰਾਜਾਂ ਦੇ ਮੁਕਾਬਲੇ ਪੰਜਾਬ ਇੱਕ ਵੱਖਰੀ ਸਥਿਤੀ ਦੇ ਵਿੱਚ ਹੈ, ਵੱਖਰੇ ਸਰਕਮਸਟੈਂਸ ਦੇ ਵਿੱਚ ਹੈ ਤੇ ਉਸ ਦੇ ਵਿੱਚ ਕੁਝ ਵੀ ਜਿਹੜੇ ਸਮੀਕਰਨ ਬਣ ਸਕਦੇ ਨੇ। ਐਗਜ਼ਿਟ ਪੋਲ ਦੇ ਮੁਤਾਬਕ ਜਾਂ ਫਿਰ ਯਸ਼ਵੰਤ ਦੇਸ਼ਮੁਖ ਦੇ ਮੁਤਾਬਕ ਜਿਹੜੀਆਂ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਹੁਣ ਤੱਕ ਇਸ ਦੇ ਉੱਤੇ ਚਰਚਾ ਬਹੁਤ ਹੋ ਗਈ। ਪੰਜਾਬ ਦੇ ਲੋਕ ਯਕੀਨ ਕਰਨ ਨੂੰ ਤਿਆਰ ਨਹੀਂ ਕਿ ਐਗਜ਼ਿਟ ਪੋਲ ਇਸ ਤਰ੍ਹਾਂ ਦੇ ਜਿਵੇਂ ਦੇ ਆ ਰਹੇ ਨੇ, ਨਤੀਜੇ ਇਸ ਤਰ੍ਹਾਂ ਦੇ ਨਹੀਂ ਰਹਿਣ ਵਾਲੇ, ਚਾਹੇ ਉਹ ਸੈਂਟਰ ਦੇ ਪ੍ਰਸੰਗ 'ਚ ਦੇਖਣ ਜਾਂ ਸੂਬਾ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਪ੍ਰਸੰਗ 'ਚ ਦੇਖਣ। ਔਰ ਦਿੱਲੀ ਬੈਠੇ ਜਿਹੜੇ ਵਿਸ਼ਲੇਸ਼ਕ ਨੇ ਉਹ ਵੀ ਅੱਜ ਦੀ ਘੜੀ ਮੰਨ ਰਹੇ ਨੇ ਕਿ ਪੰਜਾਬ ਕੁਝ ਵੱਖਰਾ ਕਰੇਗਾ ਜਿਹੜੀ ਸਥਿਤੀ ਦੇ ਵਿੱਚ ਉਮੀਦਵਾਰ ਆ ਰਹੇ ਨੇ, ਕਿਉਂਕਿ ਮੁਕਾਬਲੇ ਆ ਜਿਹੜੇ ਕਈ ਥਾਵਾਂ ਤੇ ਪੰਜ ਕੋਣੇ ਨੇ, ਕਈ ਥਾਵਾਂ ਤੇ ਚਾਰ ਕੋਣੇ ਨੇ। ਤਾਂ ਚਾਰ ਕੋਣੇ ਮੁਕਾਬਲਿਆਂ ਦੇ ਵਿੱਚ ਕੁਝ ਵੀ ਹੋ ਸਕਦਾ ਹੁੰਦਾ ਹੈ। ਖਾਸ ਕਰਕੇ ਆਜ਼ਾਦ ਉਮੀਦਵਾਰਾਂ ਦੀ, ਦੋ ਆਜ਼ਾਦ ਉਮੀਦਵਾਰਾਂ ਦੀ ਜਿਹੜੀ ਹੈ ਚਰਚਾ ਉਹ ਬਹੁਤ ਜ਼ਿਆਦਾ ਤੇਜ਼ ਹੈ ਔਰ ਇਹਨਾਂ ਦੋ ਆਜ਼ਾਦ ਉਮੀਦਵਾਰਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਤੇ Amritpal Singh, ਤੇ ਇਸ ਤੋਂ ਇਲਾਵਾ ਜਿਹੜੇ ਤੀਜੇ ਉਮੀਦਵਾਰ ਨੇ ਜਿਹੜੇ ਬਾਕੀਆਂ ਸਾਰੀਆਂ ਪਾਰਟੀਆਂ ਨਾਲੋਂ ਹਟ ਕੇ, ਉਹ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਸਰ, ਜਿਹੜੇ ਕਿ ਮੌਜੂਦਾ ਐਮਪੀ ਨੇ, ਜ਼ਿਮਨੀ ਚੋਣ ਜਿੱਤ ਕੇ ਆਏ ਸੀ ਤੇ ਉਹਨਾਂ ਨੂੰ ਵੀ ਫਾਈਟ ਤੋਂ ਬਾਹਰ ਨਹੀਂ ਮੰਨਿਆ ਜਾ ਰਿਹਾ। ਔਰ ਜੇਕਰ ਇੱਕ ਸੀਟ ਮੰਨ ਲਈ ਜਾਵੇ, ਹਾਲ ਦੀ ਘੜੀ ਕੁਝ ਘੰਟੇ ਹਾਲੇ ਪਏ ਨੇ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਜੇ ਇੱਕ ਆਜ਼ਾਦ ਉਮੀਦਵਾਰ ਜਿੱਤ ਰਿਹਾ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜਿੱਤ ਰਿਹਾ, ਤਾਂ ਫਿਰ ਇਹ ਦੋ ਉਮੀਦਵਾਰ ਇੱਕ ਪਾਸੇ ਹੋ ਗਏ। ਜੇ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਪਲੜਾ ਭਾਰੀ ਹੈ ਤਾਂ ਫਿਰ